Barnala ਦੇ ਸ਼ੀਨੀਵਾਲ ਪਿੰਡ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚਲਾਈਆਂ ਗਈਆਂ, ਜਿਸ 'ਚ ਦੋ ਲੋਕ ਜ਼ਖਮੀ ਹੋ ਗਏ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਪਿੰਡ ਦੇ ਸਾਬਕਾ ਸਰਪੰਚ ਅਤੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਪ੍ਰਿਤਪਾਲ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਹ ਗੋਲੀਆਂ ਚਲਾਈਆਂ। ਪਿੰਡ ਵਾਸੀਆਂ ਮੁਤਾਬਕ ਪਿੰਡ ਦੀ ਮੁਸ਼ਤਰਕਾ 48 ਕਿੱਲੇ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਹਾਈ ਕੋਰਟ ਨੇ ਸਟੇ ਲਗਾਇਆ ਹੋਇਆ ਹੈ, ਪਰ ਇਸ ਤੇ ਨਾਜਾਇਜ਼ ਕਬਜ਼ਾ ਕਰਨ ਦੇ ਇਰਾਦੇ ਨਾਲ ਮੰਗਲਵਾਰ ਸਵੇਰੇ ਅਕਾਲੀ ਨੇਤਾ ਨੇ ਖੇਤਾਂ 'ਚ ਕੰਮ ਕਰ ਰਹੇ ਲੋਕਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਮੁਸ਼ਤਰਕਾ ਮਾਲਕਨ ਜ਼ਮੀਨ ਹੈ ਜਿਹੜੀ ਸਾਰੇ ਪਿੰਡ ਦੀ ਨਿੱਜੀ ਕਾਟ ਦੇ ਵਿੱਚੋਂ ਕਾਟ ਹੋਈ ਵੀ ਆ, ਜਿਹੜੀ ਕਿ ਹਾਈ ਕੋਰਟ ਦੇ ਵਿੱਚੋਂ ਸਾਨੂੰ ਮੁਸ਼ਤਰਕਾ ਮਾਲਕਾਂ ਨੂੰ, ਪਿੰਡ ਵਾਲਿਆਂ ਨੂੰ ਸਟੇ ਮਿਲੀ ਵੀ ਆ। ਪੰਚਾਇਤ ਉੱਤੇ ਧੱਕੇ ਨਾਲ ਕਬਜ਼ਾ ਕਰਦੀ ਸੀ, 8 ਮਹੀਨੇ ਸਾਨੂੰ ਸਟੇ ਮਿਲੀ ਨੂੰ ਹੋ ਗਏ, ਪਰ ਉਹਦੇ ਬਾਵਜੂਦ ਵੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਸ਼ਹਿ ਤੇ ਮੌਜੂਦਾ ਅਕਾਲੀ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੇ ਅੱਜ ਜਦੋਂ ਅਸੀਂ ਖੇਤ 'ਚ ਝੋਨਾ ਲਗਾ ਰਹੇ ਸੀ, ਲੋਕਾਂ ਤੇ ਅੰਨ੍ਹੇਵਾਹ ਫਾਇਰਿੰਗ ਕਰੀ ਹੈ। ਪੁਲਿਸ ਦੇ ਹੁੰਦੇ ਵੀ 15 ਫਾਇਰ ਲੋਕਾਂ ਤੇ ਮਾਰੇ ਜਾ।
ਕਈ ਪਿਰਤਪਾਲ ਸਿੰਘ ਸਾਬਕਾ ਸਰਪੰਚ ਹੈ ਜੀ, ਤੇ ਸਾਡੀ ਮੁਸ਼ਤਰਕਾ ਮਾਲਕਾਂ ਦੀ ਸਾਂਝੀ ਜ਼ਮੀਨ ਹੈਗੀ। ਉਹ ਸਾਡੇ ਕੋਲ ਪਹਿਲਾਂ ਕਈਆਂ ਸਾਲਾਂ ਤੋਂ ਕਬਜ਼ਾ, ਪਹਿਲਾਂ ਤਾਂ ਉਹ 4 ਸਾਲਾਂ ਦਾ ਪਹਿਲਾਂ ਠੇਕਾ ਖਾ ਗਿਆ ਜੀ, ਤੇ ਹੁਣ ਉਹ ਕੀ ਹੈਗਾ ਧੱਕੇ ਨਾਲ ਕਬਜ਼ਾ ਲੈਣ ਆਇਆ ਸੀਗਾ ਜੀ।
ਇਸ ਹਮਲੇ ਵਿੱਚ ਦੋ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ 'ਚੋਂ ਇੱਕ ਨੂੰ ਗੰਭੀਰ ਹਾਲਤ ਦੇ ਚੱਲਦਿਆਂ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ ਅਤੇ ਉਹਨਾਂ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਡਿਸਪਿਊਟ ਹੋਇਆ ਇਹਨਾਂ ਦਾ, ਕਿਉਂਕਿ ਪਿੰਡ ਦੀ ਜਿਹੜੀ ਹੈ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ, ਜੋ ਤਕਰੀਬਨ ਹੈ 3.5 ਏਕੜ ਜ਼ਮੀਨ ਹੈ ਇਹ, ਉਹ ਸਾਢੇ ਏਕੜ ਜਿਹੜੀ ਤਿੰਨ ਜ਼ਮੀਨ ਹੈ ਇਹ ਉਸ ਦੇ ਪਿੰਡ ਦੇ ਲੋਕਾਂ ਨੇ ਸਕੂਲ ਨੂੰ ਮਤਲਬ ਕਿ ਦਿੱਤੀ ਹੋਈ ਆ, ਜਿਹੜੀ ਕਿ ਉਹ ਉਹਦਾ ਠੇਕਾ ਜਿਹੜਾ ਆਉਂਦਾ ਤੇ ਉਹ ਸਕੂਲ ਦੀ ਵੈਲਫੇਅਰ ਦੇ ਉੱਤੇ ਲੱਗਦਾ ਹੈ। ਸੋ ਉਹਦੇ ਵਿੱਚ ਅੱਜ ਕੁਝ ਬੰਦੇ ਜਿਹੜੇ ਨੇ ਕਬਜ਼ਾ ਕਰਨ ਗਏ ਸੀਗੇ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਉੱਥੇ ਉਹਨਾਂ ਨੇ ਫਾਇਰ ਵੀ ਕੀਤੇ ਸੀਗੇ। ਉਹ ਬੰਦੇ ਜਿਹੜੇ ਨੇ ਆਇਡੈਂਟੀਫਾਈ ਹੋ ਗਏ ਨੇ ਤੇ ਫਰਦਰ ਜਿਹੜੀ ਹੈ ਉਹ ਲੀਗਲ ਕਾਰਵਾਈ ਕਰਕੇ ਉਹਨਾਂ ਦੇ ਅਗੇਂਸਟ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ।